ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਜਸਵੰਤ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਬਲਾਕ ਜਗਰਾਉਂ, ਤੁਹਾਡਾ ਸਵਾਗਤ ਕਰਦੇ ਹਾਂ ਖੇਤੀਬਾੜੀ ਵਿਭਾਗ, ਜ਼ਿਲ੍ਹਾ ਲੁਧਿਆਣਾ ਦੇ ਇਸ YouTube channel ਦੇ ਉੱਤੇ। ਅੱਜ ਜਿਹੜਾ ਸਾਡਾ ਗੱਲਬਾਤ ਕਰਨ ਦਾ ਉਹ ਵਿਸ਼ਾ, ਉਹ ਆ ਸਾਡੀਆਂ ਜਿਹੜੀਆਂ ਰਵਾਇਤੀ ਫਸਲਾਂ ਨੇ, ਜਿਵੇਂ ਪੁਰਾਣੇ ਪਹਿਲਾਂ ਲੱਗਦੀਆਂ ਹੁੰਦੀਆਂ ਸੀ, ਨਰਮਾ ਲਾਉਂਦੇ ਸੀ ਲੋਕ, ਆਪਣੀ ਮੋਟੇ ਅਨਾਜ ਲਾਉਂਦੇ ਸੀ, ਮੂੰਗਫਲੀ ਲੱਗਦੀ ਸੀ, ਸੋਇਆਬੀਨ ਲਾਉਂਦੇ ਸੀ। ਸੋ ਉਹ ਹੌਲੀ ਹੌਲੀ ਜਿਵੇਂ ਘਟਦੀਆਂ ਜਾ ਰਹੀਆਂ ਨੇ। ਸੋ ਇਸੇ ਲੜੀ ਦੇ ਤਹਿਤ ਸਾਡੇ ਨਾਲ ਬਲਾਕ ਜਗਰਾਉਂ ਦੇ ਪਿੰਡ ਕੋਠੇ ਅੱਠ ਚੱਕ ਦੇ ਸਰਦਾਰ ਜਗਰੂਪ ਸਿੰਘ ਨੇਗੇ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਆ, ਕਿਉਂਕਿ ਇਹ ਬੜੇ ਸੂਝਵਾਨ ਤੇ ਇੱਕ ਜਿਵੇਂ ਨੌਜਵਾਨ ਕਿਸਾਨ ਵੀ ਨੇ, ਸੂਝਵਾਨ ਕਿਸਾਨ ਵੀ ਨੇ। ਇਹ ਆਪਣੇ ਖੇਤ ਦੇ ਵਿੱਚ ਪਿਛਲੇ 2-3 ਸਾਲ ਦੇ ਵਿੱਚ ਤੋਂ ਸੋਇਆਬੀਨ ਦੀ ਜਿਹੜੀ ਖੇਤੀ ਆ ਉਹ ਕਰ ਰਹੇ ਨੇ। ਸੋਇਆਬੀਨ ਦੇ ਨਾਲ ਗੰਨਾ ਲਾਇਆ, ਮੱਕੀ ਲਾਈ ਆ, ਝੋਨੇ ਦਾ ਰਕਬਾ ਸਿਰਫ ਪ੍ਰਮਾਣਿਤ ਕਿਸਮਾਂ ਹੀ ਲਾਉਂਦੇ ਨੇ, ਉਹਦੇ ਵਿੱਚ ਵੀ ਨਵੀਨਤਮ ਤਕਨੀਕਾਂ ਅਪਣਾ ਕੇ ਆਪਣੀ ਖੇਤੀ ਕਰ ਰਹੇ ਆ। ਸੋ ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਖੇਤੀਬਾੜੀ ਵਿਭਾਗ ਦੇ ਇਸ ਚੈਨਲ ਦੇ ਉੱਤੇ। ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡਾ ਰੁਝਾਨ, ਜਿਵੇਂ ਹੁਣ ਦੌਰ ਚੱਲ ਰਿਹਾ ਵੀ ਕਣਕ ਝੋਨਾ, ਕਣਕ ਝੋਨਾ, ਬਸ ਅਸੀਂ ਉਹ ਇੱਕੋ ਫਸਲੀ ਚੱਕਰ ਦੇ ਵਿੱਚ ਰੁੱਝੇ ਹੋਏ ਆ। ਤੁਸੀਂ ਕਿਵੇਂ ਸੋਚਿਆ ਵੀ ਮੈਂ ਹਟ ਕੇ, ਬਾਕੀ ਸਭ ਤੋਂ ਹਟ ਕੇ ਇਹ ਚੀਜ਼ ਕਰਨੀ ਆ, ਮੈਂ ਇਸ ਫਸਲ ਵਾਲੇ ਪਾਸੇ ਨੂੰ ਜਾਣਾ, ਮੈਂ ਇਹ ਫਸਲ ਕਰਨੀ ਆ?
ਅਰੋੜਾ ਸਾਹਿਬ, ਅਸੀਂ ਨਾ ਕਾਫੀ ਦੇਰ ਤੋਂ ਝੋਨੇ ਦਾ ਅਲਟਰਨੇਟਿਵ ਲੱਭ ਰਹੇ ਸੀਗੇ, ਕਿਉਂਕਿ ਜਦ ਤਾਂ ਮੈਂ ਤੁਹਾਡੇ ਯੂਨੀਵਰਸਿਟੀ ਨਾਲ ਜੁੜਿਆ, ਮੈਨੂੰ ਲੱਗਿਆ ਵੀ ਕੁਝ ਫਸਲਾਂ ਦੇ ਵਿੱਚ ਚੇਂਜ ਲੈ ਕੇ ਆਉਣੀ ਚਾਹੀਦੀ ਆ, ਕਿਉਂਕਿ ਮੈਂ ਟਰਾਇਲ ਦੇ ਤੌਰ ਤੇ ਯੂਨੀਵਰਸਿਟੀ ਦੇ ਗਾਈਡੈਂਸ ਦੇ ਅਧੀਨ ਥੋੜ੍ਹਾ ਜਿਹਾ ਰਕਬਾ ਲਾ ਕੇ ਦੇਖਿਆ ਸੀਗਾ ਸੋਇਆਬੀਨ ਦਾ, ਪਰ ਮੈਨੂੰ ਉਸ ਚੀਜ਼ ਦੇ ਵਿੱਚ ਝੋਨੇ ਨਾਲੋਂ ਵਧੀਆ ਲੱਗਿਆ। ਇੱਕ ਤਾਂ ਉਹਦੇ ਵਿੱਚ ਪਾਣੀ ਦੀ ਬਚਤ ਆ, ਇੱਕ ਖਰਚਾ ਬਹੁਤ ਘੱਟ ਜਾਂਦਾ ਵਾ, ਲਿਮਟਿਡ ਸਪਰੇਅ ਹੁੰਦੀ ਆ, ਖਾਦ ਨਹੀਂ ਪੈਂਦੀ ਕੋਈ, ਤੇ ਉਹਦਾ ਸਾਨੂੰ ਬਿਮਾਰੀਆਂ ਦੇ ਵਿੱਚ ਵੀ ਕੋਈ ਜ਼ਿਆਦਾ ਨਹੀਂ ਹੈਗਾ ਵੀ ਉਹਦਾ ਨੁਕਸਾਨ ਹੁੰਦਾ ਵਾ।
ਕਿਸਾਨ ਵੀਰੋ, ਤੁਹਾਨੂੰ ਇੱਕ ਇਹ ਵੀ ਦੱਸ ਦਈਏ ਵੀ ਪਿਛਲੇ 2-3 ਸਾਲ ਤੋਂ ਇਹ ਸਾਡੇ ਨਾਲ ਬਹੁਤ ਜ਼ਿਆਦਾ ਅਟੈਚ ਨੇ। ਕੋਈ ਵੀ ਗੱਲਬਾਤ ਕਰਨੀ ਆ, ਕੋਈ ਵੀ ਕੋਈ ਨਵੀਂ ਚੀਜ਼ ਕਰਨੀ ਆ, ਇਹ ਮਹਿਕਮੇ ਦਾ ਬਹੁਤ ਉਹਦੇ 'ਚ ਸਹਿਯੋਗ ਲੈਂਦੇ ਨੇ। ਜਿਵੇਂ ਹੁਣ ਸੋਇਆਬੀਨ ਦੀ ਖੇਤੀ ਕਰਨੀ ਆ, ਸੋਇਆਬੀਨ ਦਾ ਪਹਿਲਾਂ ਤਾਂ ਬੀਜ ਲੈਣਾ ਬਹੁਤ ਮੁਸ਼ਕਲ ਹੋ ਜਾਂਦਾ, ਮਾਰਕੀਟ 'ਚੋਂ ਮਿਲਣਾ ਵੀ, ਤੇ ਸੋਇਆਬੀਨ ਦੀ ਬੀਜ ਦੀ ਅਵੇਲੇਬਿਲਿਟੀ ਵੀ ਅਸੀਂ ਇਹਨਾਂ ਨੂੰ ਕਰਵਾ ਕੇ ਦਿੱਤੀ ਆ, ਪਿਛਲੇ ਸਾਲ ਵੀ ਕਰਵਾਈ, ਇਸ ਸਾਲ ਵੀ ਕਰਵਾਈ। ਸੋ ਕਿਉਂਕਿ ਜਦੋਂ ਕਿਸਾਨ, ਕੋਈ ਵੀ ਕਿਸਾਨ ਆ, ਉਹ ਨਵੀਂ ਚੀਜ਼ ਕਰਨੀ ਚਾਹੁੰਦਾ ਤੇ ਮਹਿਕਮੇ ਕੋਲੇ ਪਹੁੰਚਦਾ, ਤੇ ਸਾਡਾ ਵੀ ਫਰਜ਼ ਬਣਦਾ ਵੀ ਉਹਦਾ ਅਸੀਂ ਸਾਥ ਦਈਏ। ਜਿਵੇਂ ਇਹਨਾਂ ਨੇ ਗੱਲ ਕੀਤੀ ਆ ਵੀ ਖਰਚਾ ਬਹੁਤ ਘੱਟ ਆ, ਪਾਣੀ ਦੀ ਬਹੁਤ ਬਚਤ ਆ। ਹੁਣ ਜਿਵੇਂ ਪਾਣੀ ਦੀ ਮੈਂ ਗੱਲ ਕਰਾਂ, ਜਿਵੇਂ ਹੁਣ ਮੌਸਮ ਚੱਲ ਰਿਹਾ, ਇਹਦਾ ਪਹਿਲਾ ਪੰਦਰਵਾੜਾ ਜੂਨ ਦਾ ਵੈਸੇ ਰਿਕਮੈਂਡ ਕਰਦੀ ਆ ਯੂਨੀਵਰਸਿਟੀ ਸੋਇਆਬੀਨ ਲਾਉਣ ਦੇ ਲਈ। ਸੋਇਆਬੀਨ 3 ਤੋਂ 4 ਪਾਣੀਆਂ ਦੇ ਨਾਲ ਪਲ ਜਾਂਦਾ ਜੇ ਬਰਸਾਤ ਨਾ ਪਵੇ। ਜੇ ਬਰਸਾਤ ਵਧੀਆ ਪੈ ਗਈ, ਚੰਗੀ ਪੈ ਗਈ, ਸਹੀ ਸਮੇਂ ਤੇ ਪੈ ਗਈ, ਫਿਰ ਇਹ ਫਸਲ ਨੂੰ ਕੋਈ ਪਾਣੀ ਲਾਉਣ ਦੀ ਲੋੜ ਨਹੀਂ। ਬਿਨਾਂ ਪਾਣੀ ਤੋਂ ਹੀ ਇਹ ਫਸਲ ਜਿਹੜੀ ਉਹ ਵਧੀਆ ਆਪਣੀ ਹੋ ਜਾਂਦੀ ਹੈ ਤੇ ਝਾੜ ਵੀ ਵਧੀਆ ਦੇ ਦਿੰਦੀ ਹੈ। ਹੁਣ ਸਾਨੂੰ ਇੱਕ ਕਿਸਾਨ ਵੀਰਾਂ ਨੂੰ ਇਹ ਵੀ ਦੱਸੋ ਵੀ ਤੁਹਾਨੂੰ ਕੋਈ ਇਹਦੇ 'ਚ ਕੋਈ ਸਮੱਸਿਆ ਕੋਈ ਆਈ, ਕੋਈ ਨਦੀਨ ਦੀ ਸਮੱਸਿਆ ਜਾਂ ਕੋਈ ਬਿਮਾਰੀ ਇਹਦੇ 'ਚ, ਕੀੜੇ ਦਾ ਕੋਈ ਬਹੁਤਾ ਹਮਲਾ ਇਹਦੇ 'ਚ ਕੋਈ ਹੁੰਦਾ ਹੋਵੇ?
ਦੇਖੋ, ਨਦੀਨ ਦੀ ਸਮੱਸਿਆ ਤਾਂ ਥੋੜ੍ਹਾ ਥੋੜ੍ਹਾ ਖੇਤ 'ਤੇ ਵੀ ਡਿਪੈਂਡ ਕਰਦਾ ਵਾ। ਜਿਵੇਂ ਹੁਣ ਰੈਗੂਲਰ ਇਹਦੇ 'ਤੇ ਜਿਵੇਂ ਅਸੀਂ ਬੀਜ ਰਹੇ ਹਾਂ, ਇਹਦੇ 'ਚ ਆਲੂ ਵਗੈਰਾ ਲੱਗਦੇ ਕਰਕੇ ਸਾਨੂੰ ਨਦੀਨ ਦੀ ਸਮੱਸਿਆ ਥੋੜ੍ਹੀ ਘੱਟ ਆਉਂਦੀ ਆ। ਬਿਮਾਰੀ ਇਹਨੂੰ ਬਹੁਤ ਘੱਟ ਲੱਗਦੀ ਆ। ਜੇ ਲੱਗਦੀ ਵੀ ਆ ਤਾਂ ਮਾੜੀ ਮੋਟੀ ਆਮ ਜਿਹੜੀਆਂ ਸੁੰਡੀ ਆ ਮਾਈਨਰ, ਜਿਵੇਂ ਮੂੰਗੀ ਨੂੰ ਪੈਂਦੀ ਆ, ਉਸ ਤਰ੍ਹਾਂ ਦੀ ਹੋਈ ਆਉਂਦੀ ਆ, ਤੇ ਬੜੇ ਹਲਕੇ ਜਿਹੇ ਪੈਸਟੀਸਾਈਡ ਨਾਲ ਇਹਦਾ ਹੱਲ ਹੋ ਜਾਂਦਾ।
ਬਿਲਕੁਲ, ਬਹੁਤ ਘੱਟ ਖਰਚਾ। ਸੁੰਡੀ ਜਿਹੜੀ ਪੌਡ ਬੋਰਰ, ਜਿਹਨੂੰ ਫਲੀ ਛੇਦਕ ਸੁੰਡੀ ਕਹਿੰਦੇ ਆ ਜਾਂ ਤੰਬਾਕੂ ਸੁੰਡੀ ਕਹਿੰਦੇ ਆ, ਉਸ ਦਾ ਹਮਲਾ ਇਸ ਫਸਲ ਦੇ ਉੱਤੇ ਹੁੰਦਾ ਤੇ ਬਹੁਤ ਹਲਕੀਆਂ ਸਪਰੇਹਾਂ ਦੇ ਸਹੀ ਸਮੇਂ ਦੇ ਉੱਤੇ ਅਸੀਂ ਸਪਰੇਅ ਕਰ ਲਈ ਤਾਂ ਇਹਦਾ ਜਿਹੜਾ ਕੰਟਰੋਲ ਉਹ ਕੀਤਾ ਜਾ ਸਕਦਾ। ਦੂਜੀ ਸਾਨੂੰ ਇਹ ਦੱਸੋ ਵੀ ਇਹਦੇ ਤੇ ਖਾਦ ਦਾ, ਰੇਹ ਦਾ, ਹੋਰ ਜਾਂ ਖਰਚਾ ਕਿੰਨਾ ਕੁ ਆ ਜਾਂਦਾ ਤੁਹਾਨੂੰ?
ਦੇਖੋ, ਖਾਦ ਤਾਂ ਇਹਦੇ ਤੇ ਬਿਲਕੁਲ ਨਾ ਮਾਤਰ ਹੀ ਪੈਂਦੀ ਆ, ਉਹ ਵੀ ਜੇ ਜ਼ਰੂਰਤ ਹੋਵੇ ਤਾਂ 25 ਤੋਂ 30 ਕਿਲੋ ਪਰ ਏਕੜ ਦੇ ਹਿਸਾਬ ਨਾਲ, ਅਦਰਵਾਈਜ਼ ਤਾਂ ਕਈ ਵਾਰੀ ਉਹਦੀ ਵੀ ਜ਼ਰੂਰਤ ਮਹਿਸੂਸ ਨਹੀਂ ਹੁੰਦੀ।
ਤੇ ਇਹਦੇ ਤੇ ਕੋਈ ਘਾਟ ਵਾਲੀ ਸਪਰੇਅ ਜਾਂ ਹੋਰ ਕੁਝ ਕਰਦੇ ਹੋ ਤੁਸੀਂ ਇਹਨਾਂ ਦੇ ਉੱਤੇ?
ਹਲਕਾ ਜੇ ਕਿਤੇ ਦਿੱਕਤ ਆਵੇ, ਜਿੰਕ ਜਾਂ ਲੋਹੇ ਦੀ ਸਪਰੇਅ ਕਰ ਦਈਦੀ ਆ, ਜਾਂ ਜਿਵੇਂ ਆਪਾਂ ਆਲੂਆਂ ਦੇ ਉੱਤੇ 12 63 ਜਾਂ 19 19 ਇੱਕ ਸਪਰੇਅ ਉਹਦੀ ਮਤਲਬ ਕਰ ਦਈਦੀ ਆ।
ਕਿਸਾਨ ਵੀਰੋ, ਜਿਵੇਂ ਇਹਨਾਂ ਨੇ ਦੱਸਿਆ ਬਿਲਕੁਲ ਸਹੀ ਹੈ। ਇਹ ਫਸਲ ਨੂੰ 28 ਕਿਲੋ ਯੂਰੀਏ ਦੀ ਲੋੜ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ। ਦੂਜੀ, ਜਿਵੇਂ ਜਿਵੇਂ ਮੈਂ ਪਹਿਲਾਂ ਅਸੀਂ ਗੱਲ ਕਰਦੇ ਸੀ ਖੜੇ, ਇਹ ਹਰੀ ਖਾਦ ਦੇ ਤੌਰ ਦੇ ਉੱਤੇ ਇਹ ਫਸਲ ਦੇ ਵਿੱਚ ਮੂੰਗੀ ਲਾ ਲਈ ਜਾਂ ਜੰਤਰ ਲਾ ਲਿਆ, ਜਾਂ ਇਹਨਾਂ ਨੇ ਰੂੜੀ ਵੱਡੀ ਪੱਧਰ ਦੇ ਉੱਤੇ ਪਾਈ ਹੋਈ ਆ, ਕਾਫੀ ਮਾਤਰਾ 'ਚ ਰੂੜੀ ਪਈ ਹੋਈ ਹੈ ਇਸ ਫਸਲ ਦੇ ਵਿੱਚ। DAP ਦੀ ਸਾਨੂੰ ਤਾਂ ਲੋੜ ਆ ਜੇ ਅਸੀਂ ਕਣਕ ਦੇ ਵਿੱਚ ਨਹੀਂ ਪਾਈ। ਜੇ ਅਸੀਂ ਕਣਕ 'ਚ DAP ਪਾਈ ਆ, ਫੇਰ ਸਾਨੂੰ ਨਾ ਤਾਂ ਝੋਨੇ 'ਚ ਪਾਉਣ ਦੀ ਲੋੜ ਆ ਤੇ ਨਾ ਹੀ ਸਾਨੂੰ ਹੋਰ ਕਿਸੇ ਫਸਲ 'ਚ ਪਾਉਣ ਦੀ ਲੋੜ ਆ। ਇਸ ਕਰਕੇ ਖਾਦ ਦਾ ਖਰਚਾ ਬਹੁਤ ਘੱਟ ਆ ਇਹਦੇ ਉੱਤੇ। ਦੂਜੀ ਇੱਕ ਚੀਜ਼ ਹੋਰ, ਜਿਵੇਂ ਮੈਂ ਗੱਲ ਕੀਤੀ ਸੀ ਵੀ ਜੇ ਕੋਈ ਘਾਟ ਦੀ ਸਮੱਸਿਆ, ਇਹਦੇ ਤੇ ਜ਼ਿਆਦਾਤਰ ਲੋਹੇ ਦੀ ਕਮੀ ਆਉਂਦੀ ਹੁੰਦੀ ਆ। ਜੇ ਤੁਸੀਂ ਵਧੀਆ ਝਾੜ ਕਿਸਾਨ ਵੀਰੋ ਲੈਣਾ ਤਾਂ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਇਹਦੇ ਤੇ ਲੋਹੇ ਦੀ ਸਪਰੇਅ ਜ਼ਰੂਰ ਕਰਿਓ ਇੱਕ। ਜਦੋਂ ਫਸਲ 30 ਕੁ ਦਿਨਾਂ ਦੀ ਹੋ ਗਈ, ਉਦੋਂ ਅਸੀਂ ਅੱਧਾ ਕਿਲੋ ਫੈਰਸ ਸਲਫੇਟ ਲੋਹਾ ਲੈ ਕੇ ਉਹਨੂੰ 100 ਲੀਟਰ ਪਾਣੀ 'ਚ ਘੋਲ ਲੈਣਾ। ਜੇ ਤੁਸੀਂ 150 ਲੀਟਰ ਪਾਣੀ ਵਰਤਦੇ ਹੋ ਤਾਂ 750 ਗ੍ਰਾਮ ਲੋਹਾ ਲੈ ਕੇ ਉਹਨੂੰ ਪਾਣੀ 'ਚ ਘੋਲ ਲੈਣਾ। ਪਾਣੀ 'ਚ ਘੋਲ ਕੇ ਉਹਦੀ ਅਸੀਂ ਸਪਰੇਅ ਕਰ ਦੇਣੀ ਆ। ਇੱਕ ਚੀਜ਼ ਦਾ ਹੋਰ ਰੱਖਿਓ ਕਿ ਉਹਦੇ 'ਚ ਤੁਸੀਂ ਯੂਰੀਆ 2%, ਜੇ 150 ਲੀਟਰ ਪਾਣੀ ਪਾਉਂਦੇ ਹੋ ਤਾਂ 3 ਕਿਲੋ ਯੂਰੀਆ, ਜੇ 100 ਲੀਟਰ ਪਾਣੀ ਪਾਉਂਦੇ ਹੋ ਤਾਂ ਸਾਨੂੰ 2 ਕਿਲੋ ਯੂਰੀਆ ਜਿਹੜਾ ਉਹ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਪਹਿਲੀ ਸਪਰੇਅ 30 ਦਿਨਾਂ ਤੇ ਤੇ ਦੂਜੀ ਸਪਰੇਅ 60 ਦਿਨਾਂ ਦੇ ਉੱਤੇ ਇਹ ਜ਼ਰੂਰ ਕਰਨੀ ਆ। ਇਹਦੇ ਨਾਲ ਇੱਕ ਤਾਂ ਵਾਧਾ ਬਹੁਤ ਹੁੰਦਾ। ਫੈਰਸ ਸਲਫੇਟ ਦੀ ਇੱਕ ਖਾਸੀਅਤ ਇਹ ਆ ਕਿਸਾਨ ਵੀਰੋ ਕਿ ਇਹ ਜਿਹੜੀ ਸੂਰਜ ਦੀਆਂ ਕਿਰਨਾਂ ਦੇ ਉੱਤੋਂ ਜਿਹੜਾ ਪੌਦੇ ਆਪਦਾ ਭੋਜਨ ਤਿਆਰ ਕਰਦੇ ਨੇ, ਉਹਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ। ਇਸ ਕਰਕੇ ਇਹਦੇ ਨਾਲ ਯੂਰੀਆ ਪਾਉਂਗੇ, ਯੂਰੀਏ ਦੇ ਨਾਲ ਪੌਦੇ ਦਾ ਵਾਧਾ ਵਿਕਾਸ ਹੋਊਗਾ, ਵਾਧਾ ਵਿਕਾਸ ਹੋਊਗਾ, ਫਲੀ ਜ਼ਿਆਦਾ ਪਊਗੀ। ਜਦੋਂ ਫਲੀ ਜ਼ਿਆਦਾ ਪਊਗੀ ਤਾਂ ਸਾਡਾ ਝਾੜ ਉਹ ਵਧੀਆ ਆਊਗਾ। ਸੋ ਕਿਸਾਨ ਵੀਰੋ, ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਵੱਲੋਂ ਕਿ ਥੋੜ੍ਹਾ ਥੋੜ੍ਹਾ ਰਕਬਾ ਜਿਹੜੀਆਂ ਸਾਡੀਆਂ ਰਵਾਇਤੀ ਗੁੰਮ ਹੋ ਚੱਲੀਆਂ ਫਸਲਾਂ ਨੇ, ਅਸੀਂ ਉਹਨਾਂ ਦੇ ਹੇਠਾਂ ਜ਼ਰੂਰ ਲੈ ਕੇ ਆਈਏ। ਸੋ ਤੁਹਾਡਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਪਾਸੇ ਨੂੰ ਤੁਰੇ ਹੋ ਤੇ ਹੋਰ ਕਿਸਾਨਾਂ ਦੇ ਲਈ ਸੇਧ ਲੈ ਕੇ ਆਏ ਹੋ। ਤੁਹਾਡਾ ਕਿਸਾਨ ਵੀਰੋ ਖੇਤੀਬਾੜੀ ਵਿਭਾਗ ਲੁਧਿਆਣਾ ਦਾ ਇਹ YouTube channel ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।